ਮਾਫ ਕਰਨਾ, ਆ ਕੱਲ ਦੀ ਖਬਰ, ਜੰਮੂ ਕਸ਼ਮੀਰ, ਸ਼੍ਰੀਨਗਰ, ਕਸ਼ਮੀਰ ਦੀ ਰਾਜਧਾਨੀ, ਪੰਜਾਬ ਸਰਕਾਰ ਨੇ ਇੱਕ ਪ੍ਰੋਗਰਾਮ ਉਲੀਕਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਇੱਕ ਸੈਮੀਨਾਰ ਭਾਸ਼ਾ ਵਿਭਾਗ ਪੰਜਾਬ ਵੱਲੋਂ ਉੱਥੇ ਕਰਵਾਇਆ ਗਿਆ। ਇਸ਼ਤਿਹਾਰ ਛਪਿਆ ਉਹਦਾ, ਉਹਦੇ ਵਿੱਚ ਇੱਕ ਲਾਈਨ ਪਾਈ ਗਈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਤੇ ਸੂਫੀ ਗਾਇਨ ਕਰਨ ਵਾਸਤੇ ਗਾਇਕ beer singh ਆ ਰਿਹਾ। ਉਹ ਕਸ਼ਮੀਰ ਦੀ ਧਰਤੀ, ਜਿਸ ਕਸ਼ਮੀਰ ਦੀ ਧਰਤੀ ਤੋਂ ਪੰਡਤਾਂ ਦਾ ਡੈਪੂਟੇਸ਼ਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਫਰਿਆਦ ਕਰਕੇ ਕਹਿੰਦਾ, ਦਾਤਾ ਸਾਡਾ ਧਰਮ ਬਚਾਓ। ਕਸ਼ਮੀਰ ਤੋਂ ਫਰਿਆਦੀ ਫਰਿਆਦ ਕਰਨ ਆਏ ਸਨ ਤੇ ਅੱਜ ਪੰਜਾਬ ਸਰਕਾਰ ਦੇ ਨੁਮਾਇੰਦੇ, ਮੰਤਰੀ ਬੈਠਾ ਉੱਥੇ ਪੰਜਾਬ ਸਰਕਾਰ ਦਾ, ਭਾਸ਼ਾ ਵਿਭਾਗ ਪੰਜਾਬ ਵੱਲੋਂ ਉੱਥੇ ਸੈਮੀਨਾਰ ਕਰਵਾਇਆ ਜਾ ਰਿਹਾ ਹੈ ਤੇ ਉੱਥੇ ਹੋ ਕੀ ਰਿਹਾ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਸੈਮੀਨਾਰ ਹੋ ਰਿਹਾ ਹੋਵੇ, ਉੱਥੇ ਪੰਜਾਬੀ ਗਾਇਕ ਗਾਣੇ ਬੋਲੇ ਤੇ ਸਾਹਮਣੇ ਜਿਹੜੇ ਲੋਕ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਕੱਠੇ ਕੀਤੇ ਨੇ, ਉਹਨਾਂ ਨੂੰ ਖੜਿਆ ਕਰਕੇ ਸਟੇਜ ਤੇ ਭੰਗੜੇ ਪਵਾਏ ਜਾ ਰਹੇ ਨੇ, ਬੋਲੇ ਗਾਣੇ ਜਾ ਰਹੇ ਨੇ, ਪਾਏ ਭੰਗੜੇ ਜਾ ਰਹੇ ਨੇ। ਪ੍ਰੋਗਰਾਮ ਪੰਜਾਬ ਸਰਕਾਰ ਤੇ ਭਾਸ਼ਾ ਵਿਭਾਗ ਪੰਜਾਬ ਦਾ ਹੋਵੇ ਤੇ ਮਨਾਇਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਹੋਵੇ। ਰੋਣਾ ਤੇ ਇਸੇ ਗੱਲ ਦਾ ਨਾ, ਕਿਹੜੀ ਗੱਲੋਂ ਆਖੀਦਾ ਕਿ ਇਹ ਪੰਥ ਦੇ ਕਾਰਜ ਨੇ, ਇਹ ਗੁਰੂ ਕੀ ਸੰਗਤ ਦੇ ਕਾਰਜ ਨੇ। ਸ਼ਹੀਦੀ ਸਮਾਗਮ ਜੋੜ ਮੇਲੇ ਕਰਵਾਉਣੇ ਇਹ ਮਹਾਂਪੁਰਖਾਂ ਦੇ ਹਿੱਸੇ ਵਿੱਚ ਆਇਆ ਹੈ, ਸਿੱਖ ਸੰਸਥਾਵਾਂ ਦੇ ਹਿੱਸੇ ਵਿੱਚ ਆਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਬਿਆਨ ਵੀ ਦਿੱਤਾ ਸੀ ਕਿ ਸਰਕਾਰ ਇਹਨਾਂ ਕੰਮਾਂ 'ਚ ਦਖਲ ਅੰਦਾਜ਼ੀ ਨਾ ਕਰੇ, ਸਰਕਾਰ ਨੇ ਵਿਕਾਸ ਕਾਰਜ ਕਰਨੇ ਨੇ, ਲੇਕਿਨ ਸਰਕਾਰ ਹਰ ਕੰਮ ਵਿੱਚ ਦਖਲ ਅੰਦਾਜ਼ੀ ਕਰਕੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਦੀ ਹੈ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਨਹੀਂ ਸਰਕਾਰ ਨੇ ਆਪਣੀ ਵੱਖਰੀ ਸਟੇਜ ਲਾ ਕੇ ਆਖਿਆ ਕਿ ਪੰਜਾਬ ਸਰਕਾਰ ਇਹ ਕਰ ਰਹੀ ਹੈ। ਰਾਜ ਪੱਧਰੀ ਸਮਾਗਮ ਕਹਿ ਦਿੱਤਾ ਜਾਂਦਾ ਵੀ ਰਾਜ ਸਰਕਾਰ ਕਰਵਾ ਰਹੀ ਹੈ। ਇਹ ਵਿਸ਼ਵ ਪੱਧਰੀ ਸਮਾਗਮ ਨੇ, ਇਹ ਸਿੱਖਾਂ ਦੇ ਸਮਾਗਮ ਨੇ, ਇਹ ਸਿੱਖਾਂ ਨੇ ਕਰਵਾਉਣੇ ਨੇ। ਜਿਹੜੀ ਪਾਰਟੀ ਦੀ ਸਰਕਾਰ ਪ੍ਰੋਗਰਾਮ ਕਰਦੀ ਹੈ ਨਾ, ਉਸੇ ਪਾਰਟੀ ਦੇ ਕਰਿੰਦੇ ਉਹਨਾਂ ਸਮਾਗਮਾਂ 'ਚ ਜਾਂਦੇ ਨੇ, ਦੂਜੇ ਬੰਦੇ ਉੱਥੇ ਨਹੀਂ ਜਾਂਦੇ ਤੇ ਨਾ ਸੱਦਾ ਪੱਤਰ ਜਾਂਦਾ ਉਹਨਾਂ ਨੂੰ। ਵੰਡੀਆਂ ਪਾ ਰਹੇ ਜੇ ਸਿੱਖਾਂ ਦੇ ਵਿੱਚ ਤੁਸੀਂ। ਸਿੱਖਾਂ ਨੇ ਇੱਕ ਸੰਸਥਾ ਦੀ ਚੋਣ ਕੀਤੀ ਹੈ, ਸ਼ਹੀਦਾਂ ਦੇ ਲਹੂ ਵਿੱਚੋਂ ਉਹ ਸੰਸਥਾ ਬਣੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਚੇਤੇ ਰੱਖੋ, ਕੁਝ ਪ੍ਰਬੰਧਕਾਂ ਵਿੱਚ ਕੋਈ ਖਾਮੀਆਂ ਹੋ ਸਕਦੀਆਂ ਨੇ, ਲੇਕਿਨ ਚੇਤੇ ਰੱਖੋ, ਸੰਸਥਾ ਨੂੰ ਪਾਸੇ ਰੱਖ ਕੇ ਸਰਕਾਰ ਆਪ ਹੁਦਰੀਆਂ ਕਰਕੇ ਸਿੱਖਾਂ ਦੀਆਂ, ਸਿੱਖ ਪਰੰਪਰਾਵਾਂ ਦੀਆਂ ਧੱਜੀਆਂ ਉਡਾਵੇ, ਇਹ ਗੱਲ ਸਿੱਖ ਕਦੇ ਬਰਦਾਸ਼ਤ ਨਹੀਂ ਕਰਨਗੇ, ਕਦੇ ਬਰਦਾਸ਼ਤ ਨਹੀਂ ਹੋਵੇ ਇਹ ਗੱਲ। beer singh, ਚਿਹਰੇ ਤੇ ਸੋਹਣਾ ਦਾੜ੍ਹਾ ਪ੍ਰਕਾਸ਼ ਹੈ, ਸੋਹਣੀ ਦਸਤਾਰ ਹੈ, ਮਿੱਠੇ ਬੋਲ ਉਹਦੇ, ਲੇਕਿਨ ਚੇਤੇ ਰੱਖੋ, ਉਹ ਕਹਿੰਦਾ ਮੈਨੂੰ ਪਤਾ ਨਹੀਂ, ਮੈਂ ਆਸਟ੍ਰੇਲੀਆ ਚੋਂ ਸਿੱਧਾ ਇੱਥੇ ਆਇਆ ਸਾਂ, ਮੈਨੂੰ ਪਤਾ ਨਹੀਂ ਸੀ ਪ੍ਰੋਗਰਾਮ ਕਿਹੜੀ ਗੱਲ ਦਾ। ਵੀ ਇੰਨਾ ਵੀ ਅਨਪੜ੍ਹ ਨਹੀਂ ਹੈ ਤੂੰ, ਤੈਨੂੰ ਮਗਰ ਲੱਗਾ ਹੋਇਆ ਬੋਰਡ ਨਜ਼ਰ ਆਉਣਾ ਚਾਹੀਦਾ, ਉਹਦੇ ਉੱਤੇ ਕੀ ਲਿਖਿਆ ਹੋਇਆ ਤੈਨੂੰ ਇਹ ਵੀ ਨਜ਼ਰ ਆਉਣਾ ਚਾਹੀਦਾ। ਤੂੰ ਗਾਣੇ ਬੋਲਦਾ ਹੈ, ਲੋਕ ਭੰਗੜੇ ਪਾ ਰਹੇ ਨੇ ਤੇ ਆਪ ਤੂੰ ਭੰਗੜੇ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਉਣ ਦਾ ਸਰਕਾਰ ਵੱਲੋਂ ਪੈਗਾਮ ਲੋਕਾਂ ਨੂੰ ਦੇਣਾ। ਸੋਚਣਾ ਪਵੇਗਾ। ਫਿਰ ਬੇਨਤੀ ਹੈ ਕਿ ਸਰਕਾਰ ਇਹਨਾਂ ਕੰਮਾਂ ਵਿੱਚ ਸਹਿਯੋਗ ਕਰੇ, ਧਾਰਮਿਕ ਸਮਾਗਮ ਸ਼ਤਾਬਦੀਆਂ ਵਿੱਚ ਸਹਿਯੋਗ ਕਰੇ, ਵੱਖਰਾ ਧੜਾ ਬਣਾ ਕੇ ਸਿੱਖਾਂ ਦੇ ਵਿੱਚ ਵੱਖਰੇ ਪ੍ਰੋਗਰਾਮ ਉਲੀਕ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਸੱਟ ਨਾ ਮਾਰੇ। ਮਗਰੋਂ ਦੀ ਦੋ ਸ਼ਬਦ ਇਹਨਾਂ ਦੇ ਆ ਜਾਂਦੇ ਨੇ ਵੀ ਜਾਣੇ ਅਣਜਾਣੇ ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਤੇ ਅਸੀਂ ਮਾਫੀ ਮੰਗ ਲੈਂਦੇ ਹਾਂ। ਪਾਣੀ ਸ਼ਾਂਤ ਖਲੋਤਾ ਹੋਵੇ ਨਾ, ਉਹਦੇ 'ਚ ਢੀਮ ਮਾਰ ਦਿਓ, ਪੱਥਰ ਸੁੱਟ ਦਿਓ, ਉਹਦੇ ਵਿੱਚੋਂ ਤਰੰਗਾਂ ਬਣਦੀਆਂ ਨੇ, ਲਹਿਰਾਂ ਬਣਦੀਆਂ ਨੇ, ਤੇ ਲਹਿਰਾਂ ਓਨਾ ਚਿਰ ਤੱਕ ਖਤਮ ਨਹੀਂ ਹੁੰਦੀਆਂ ਜਿੰਨਾ ਚਿਰ ਤੱਕ ਕਿਨਾਰੇ ਦੇ ਨਾਲ ਨਾ ਲੱਗ ਜਾਣ, ਕਿਨਾਰੇ ਤੇ ਨਾ ਪਹੁੰਚਣ। ਸ਼ਾਂਤ ਬੈਠੇ ਨੇ ਸਿੱਖ, ਹਰ ਗੱਲ ਉੱਤੇ ਤੁਸੀਂ ਢੀਮਾਂ ਸੁੱਟ ਸੁੱਟ ਕੇ ਇਹਨਾਂ ਦੀ ਸ਼ਾਂਤੀ ਭੰਗ ਕਰਕੇ ਮੁੜ ਕੇ ਕਹਿੰਦੇ ਜੇ ਜਾਣੇ ਅਣਜਾਣੇ ਗਲਤੀ ਦੀ ਮਾਫੀ ਮੰਗ ਲੈਂਦੇ ਆ। ਇਹ ਲਹਿਰਾਂ ਜਿਹੜੀਆਂ ਉੱਠਦੀਆਂ ਨੇ ਫਿਰ ਕਿਨਾਰਿਆਂ ਨੂੰ ਖਹਿ ਕੇ ਮੁੱਕਣੀਆਂ ਨੇ, ਇਹ ਅੱਧ ਵਿਚਾਲੇ ਲਹਿਰਾਂ ਟੁੱਟ ਕੇ ਖਤਮ ਨਹੀਂ ਜੇ ਹੋਣੀਆਂ। ਇਹਨਾਂ ਗੱਲਾਂ ਤੇ ਵਿਰਾਮ ਲਾ ਕੇ ਤੁਸੀਂ ਇਹਨਾਂ ਗੱਲਾਂ ਨੂੰ ਬੰਦ ਕਰਕੇ ਸਿੱਖਾਂ ਦੀ ਤਰਜਮਾਨੀ ਕਰਦੀ ਸੰਸਥਾ ਦਾ ਸਹਿਯੋਗ ਕਰਕੇ ਇਸ ਸ਼ਤਾਬਦੀ ਦੇ ਪ੍ਰੋਗਰਾਮ ਮਨਾਓ, ਨਾ ਕਿ ਆਪ ਹੁਦਰਾਪਣ ਵਿਖਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਦੁੱਤੀ ਤੇ ਵਿਲੱਖਣ ਪਰਉਪਕਾਰ ਦੀ ਉਹ ਮਹਾਨ ਸ਼ਹਾਦਤ ਦਾ ਮਜ਼ਾਕ ਦੁਨੀਆ ਦੇ ਸਾਹਮਣੇ ਬਣਾਓ। ਕਸ਼ਮੀਰ ਦੇ ਸਿੱਖ ਬੜੇ ਕੱਟੜ ਨੇ, ਦਾੜ੍ਹੀ ਕੱਟੇ ਨੂੰ ਆਪਣੀ ਧੀ ਨਹੀਂ ਦਿੰਦੇ, ਤੇ ਜਦੋਂ ਉਹਨਾਂ ਸਿੱਖਾਂ 'ਚ ਇਹ ਗੱਲ ਜਾਵੇ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸ਼ਹੀਦੀ ਪ੍ਰੋਗਰਾਮ ਉੱਤੇ ਨਾਚ ਗਾਣੇ ਹੋਏ ਤੇ ਕਿੰਨਾ ਵੱਡਾ ਦੁੱਖ ਉਹਨਾਂ ਨੂੰ ਲੱਗਾ, ਕਿੱਡੀ ਵੱਡੀ ਸੱਟ ਵੱਜੀ। ਹਾਲਾਂਕਿ ਸਰਕਾਰ ਇਸ਼ਤਿਹਾਰ ਜਾਰੀ ਕਰਕੇ ਕਹਿੰਦੀ ਹੈ ਕਿ ਇੱਥੇ ਆਪਣੇ ਸੁਝਾਅ ਦਿਓ ਕਿਵੇਂ ਮਨਾਉਣਾ ਚਾਹੀਦਾ ਹੈ। ਸਿੱਖਾਂ ਨੂੰ ਪਤਾ ਇਹ ਪ੍ਰੋਗਰਾਮ ਕਿਵੇਂ ਹੋਣੇ ਚਾਹੀਦੇ ਨੇ। ਤੁਸੀਂ ਇਦਾਂ ਦੇ ਕਾਰਜ ਕਰਕੇ ਸਾਡੀਆਂ ਭਾਵਨਾਵਾਂ ਨੂੰ ਸੱਟ ਨਾ ਮਾਰੋ, ਚੰਗੀ ਗੱਲ ਹੈ। ਇਹ ਬੇਨਤੀ ਹੈ ਸਰਕਾਰ ਨੂੰ ਵੀ, ਤੇ ਸਾਨੂੰ ਵੀ ਸੁਚੇਤ ਹੋਣ ਦੀ ਲੋੜ ਹੈ। ਗੁਰੂ ਕਿਰਪਾ ਕਰੇ।